ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਿਆ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੇ ਸਥਿਤ ਡੀ ਸੈਂਟ ਅਵੈਨਿਊ ਕਲੋਨੀ ਦੇ ਬਾਹਰ ਧਮਾਕਾ ਹੋਇਆ ਹੈ ਇਸ ਧਮਾਕੇ ਦੇ ਵਿੱਚ ਇੱਕ ਵਿਅਕਤੀ ਗੰਭੀਰ ਸੱਖਮੀ ਹੋ ਗਿਆ ਅਤੇ ਧਮਾਕੇ ਦੀ ਖਬਰ ਮਿਲਦੇ ਹੀ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ ਪੁਲਿਸ ਦੀ ਟੀਮ ਤੁਰੰਤ ਮੌਕੇ ਤੇ ਪਹੁੰਚ ਚੁੱਕੀ ਹੈ ਚਸ਼ਮਦੀਦਾ ਦੇ ਅਨੁਸਾਰ ਧਮਾਕਾ ਅਚਾਨਕ ਹੋਇਆ ਅਤੇ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀ ਜਦੋਂ ਲੋਕ ਮੌਕੇ ਤੇ ਪਹੁੰਚੇ ਤਾਂ ਇੱਕ ਵਿਅਕਤੀ ਤਮਾਕੇ ਦੇ ਵਿੱਚ ਕਾਫੀ ਜ਼ਖਮੀ ਹੋ ਗਿਆ ਸੀ ਘਟਨਾ ਦੇ ਵਿੱਚ ਜ਼ਖਮੀ ਵਿਅਕਤੀ ਨੂੰ ਤੁਰੰਤ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਸਿਹਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਖਾਣਾ ਸਦਰ ਦੀ ਪੁਲਿਸ ਟੀਮ ਅਤੇ ਬੰਬ ਨਿਰੋਧਕ ਦਸਤਾ ਮੌਕੇ ਤੇ ਪਹੁੰਚ ਚੁੱਕੇ ਨੇ ਪੁਲਿਸ ਦਾ ਕਹਿਣਾ ਹੈ ਕਿ ਹੁਣ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਤਮਾਕਾ ਕਿਸ ਚੀਜ਼ ਦੇ ਨਾਲ ਹੋਇਆ ਹੈ ਫੋਰੈਂਸਿਕ ਟੀਮ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਹੈ ਅਤੇ ਘਟਨਾ ਤੋਂ ਬਾਅਦ ਡੀਸੈਂਟ ਅਵੇਨਿਊ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸੁਰੱਖਿਆ ਤੱਕੜੀ ਕਰ ਦਿੱਤੀ ਗਈ ਹੈ ਦੱਸ ਰਹੀ ਹੈ ਕਿ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਆਸ-ਪਾਸ ਲੱਗੇ ਸਿਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਜਲਦ ਹੀ ਸੁਲਝਾ ਲਿਆ ਜਾਵੇਗਾ ਕਹਿ ਰਹੇ ਉਹਨੇ ਇੱਥੇ ਬਲਾਸਟ ਹੋਇਆ ਕੀ ਗੱਲ ਆਵਾਜ਼ ਆਈ ਹੈ ਸੁਣ ਕੇ ਅਸੀਂ ਆਏ ਹਾਂ ਜਦ ਕੀ ਕਹਿ ਰਹੇ ਇੱਥੇ ਜ਼ਰੇ ਬੀਤੇ ਬੰਦੇ ਕੋਲ ਬੰਬ ਸੀ ਉਹ ਬਲਾਸਟ ਹੋਇਆ ਵਾ ਨਹੀਂ ਜਿਹੜੇ ਬੰਦੇ ਦੇ ਹੱਥ ਚ ਫਟਿਆ ਉਹ ਉਹ ਬੰਦੇ ਕੋਲ ਸੀ ਹਾਂ ਕੀ ਲੱਗਦਾ ਕਿਹੜੀ ਜਗ੍ਹਾ ਹੈ ਐਨ ਇਸ਼ਾਰਾ ਰੋੜਿਆ ਜੀ ਬਾਗਾਂ ਦੇ ਕੋਲ ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਪਤਾ ਵੀ ਕਿਹੜੀ ਮਨਛਾ ਨਾਲ ਆਇਆ ਸੀ ਉਹ ਇਹਦੇ ਕਿਸੇ ਨੂੰ ਨਹੀਂ ਪਤਾ ਜਦੋਂ ਬਲਾਸਟ ਹੋਇਆ ਸਾਰੇ ਭੱਜ ਕੇ ਆਏ ਦੇਖਿਆ ਤੇ ਉਹ ਆਗੂ ਕਿ ਲੱਗੀ ਹੋਈ ਹੈ ਤੁਹਾਡੇ ਸਾਹਮਣੇ ਦੇਖੋ ਅਸੀਂ ਐਂਬੂਲੈਂਸ ਚ ਲੱਤਦਾ ਦੇਖਿਆ ਉਹਨੂੰ ਲੱਤ ਲੁੱਟਾ ਉੱਡ ਗਿਆ ਉਹਦੀਆਂ ਬਾਹਾਂ ਵੀ ਹੱਲੀ ਸੀ ਲੱਤਾਂ ਵੀ ਉੱਡ ਗਈਆਂ ਸੀ ਉਹਦੀ ਲੱਗਦਾ ਇਹ ਇੱਥੇ ਬਿਲਕੁਲ ਵੱਡਾ ਕਿੰਨੇ ਕਿੰਨੇ ਨੌਜਵਾਨ ਸੀਗਾ ਜਿਹਦੇ ਦੇ ਸੀਗਾ ਨਹੀਂ 35-40 ਸਾਲ ਦੀ ਉਮਰ ਲੱਗਦੀ ਉਹਦੀ ਲੱਗਦਾ ਜੀ ਵੱਡਾ ਹਾਸਾ ਟੱਲਿਆ ਬਿਲਕੁਲ ਜੀ ਬਿਲਕੁਲ ਹਾਸਾ ਹੋਂ ਟੁੱਟ ਰਿਹਾ ਕੀ ਪਤਾ ਕਿਹੜੀ ਬੋਲੇ ਕਹਿੰਦੇ ਦੱਸਿਆ ਮੈਂ ਇੱਥੇ ਆਇਆ ਬੰਦੀ ਦਾ ਨੱਤਾਂ ਦੇ ਬਾਵਾ ਤੇ ਛੱਟ ਲੱਗੀ ਆ ਕੋਈ ਕਲੀਅਰ ਨਹੀਂ ਹੋਇਆ ਕੋਈ ਬਲਾਸਟ ਹੋਇਆ ਕੀ ਹੋਇਆ ਕੁਝ ਕਲੀਅਰ ਨਹੀਂ ਹੈ ਜਗਾ ਕਿਹੜੀ ਆ ਸਰ ਸਰ ਕਿਹੜੀ ਜਗਾ ਹੈ ਮਜੀਠਾ ਰੋਡ ਆ ਮਜੀਠਾ ਰੋਡ ਤੇ ਹੈਗੀ ਬਾਈਪਾਸ ਪੈ ਰਿਆ ਹੈ ਜੀ ਸਰ ਮਜੀਠਾ ਰੋਡ ਬਾਈਪਾਸ ਮਜੀਠਾ ਰੋਡ ਬਾਈ ਆਪੋਜੀਟ ਸ਼ਹਿਰਾ ਨੀ ਉਰੂਪਨਗਰ ਕੋਈ ਪਤਾ ਲੱਗਾ ਕੋਈ ਬਲਾਸਟ ਹੋਇਆ ਇੱਥੇ ਨਹੀਂ ਬਲਾਸਟ ਵਾਲੀ ਕੋਈ ਗੱਲ ਲੱਗੀ ਨਹੀਂ ਬਲਾਸਟ ਵਾਲੀ ਗੱਲ ਹੁੰਦੀ ਕੋਈ ਕੈਂਕਰ ਹੁੰਦੀ ਕੋਈ ਚੀਜ਼ ਹੁੰਦੀ ਹੈ ਅਜਿਹੀ ਗੱਲ ਲੱਗੀ ਨਹੀਂ ਕੋਈ ਕਹਿੰਦੇ ਪਤਾ ਲੱਗਾ ਸਾਨੂੰ ਕੋਈ ਗ੍ਰੇਨੇਡ ਫਟ ਨੋ ਨੋ ਨ ਬੰਦਾ ਬੰਦਾ ਚੱਕੀ ਹੋਇਆ ਬੰਦਾ ਚੱਕੀ ਹੋਇਆ ਕਿੱਥੇ ਉਹਨੂੰ ਬਚਾਇਆ ਗਿਆ ਬੰਦਾ ਕੋ ਨਾਨਕਾ ਹਸਪੀਟਲ ਪਹੁੰਚਾਇਆ ਸੀ ਜੀ ਅਧਿਕਾਰ ਉਹ ਸਰਦਾਰ ਸੀਨੀਅਰ ਦਸਤਾ ਆ ਰਹੇ ਮੈਂ ਸਭ ਤੋਂ ਪਹਿਲੇ ਉਹਨੂੰ ਹਸਪੀਟਲ ਪਹੁੰਚਾਇਆ ਬਹੁਤ ਜੂਰੀ ਸੀ ਉਹਨੂੰ ਉਸ ਨੂੰ ਬਚਾਉਣਾ ਉਹਨੂੰ ਪਾਣੀ ਪੋਣੀ ਪਿਆ ਕੇ ਹਸਪੀਟਲ ਪਹੁੰਚਾ ਦਿੱਤਾ ਆ ਬਾਕੀ ਅੱਗੇ ਵਾਸਤੇ ਗੱਡੀ ਆ ਗਈ ਸਸਲੇ ਉਹਨੂੰ ਭੇਜ ਦਿੱਤਾ ਸਰ ਦਾ ਟੱਕੀ ਨਾ ਮੇਰਾ ਗ੍ਰੇਟ ਮੈਂ ਚੌਕੀ ਇੰਚਾਰਜ ਬਲਕ ਲਾਂਚ ਗਿੰਦਰ ਸਿੰਘ ਮੇਰਾ ਨਾਮ ਆ ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਿਆ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੇ ਸਥਿਤ ਡੀ ਸੈਂਟ ਅਵੈਨਿਊ ਕਲੋਨੀ ਦੇ ਬਾਹਰ ਧਮਾਕਾ ਹੋਇਆ ਹੈ ਇਸ ਧਮਾਕੇ ਦੇ ਵਿੱਚ ਇੱਕ ਵਿਅਕਤੀ ਗੰਭੀਰ ਸੱਖਮੀ ਹੋ ਗਿਆ ਅਤੇ ਧਮਾਕੇ ਦੀ ਖਬਰ ਮਿਲਦੇ ਹੀ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ ਪੁਲਿਸ ਦੀ ਟੀਮ ਤੁਰੰਤ ਮੌਕੇ ਤੇ ਪਹੁੰਚ ਚੁੱਕੀ ਹੈ ਚਸ਼ਮਦੀਦਾ ਦੇ ਅਨੁਸਾਰ ਧਮਾਕਾ ਅਚਾਨਕ ਹੋਇਆ ਅਤੇ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀ ਜਦੋਂ ਲੋਕ ਮੌਕੇ ਤੇ ਪਹੁੰਚੇ ਤਾਂ ਇੱਕ ਵਿਅਕਤੀ ਇਸ ਤਮਾਕੇ ਦੇ ਵਿੱਚ ਕਾਫੀ ਜ਼ਖਮੀ ਹੋ ਗਿਆ ਸੀ ਘਟਨਾ ਦੇ ਵਿੱਚ ਜ਼ਖਮੀ ਵਿਅਕਤੀ ਨੂੰ ਤੁਰੰਤ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਸਿਹਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਖਾਣਾ ਸਦਰ ਦੀ ਪੁਲਿਸ ਟੀਮ ਅਤੇ ਬੰਬ ਨਿਰੋਧਕ ਦਸਤਾ ਮੌਕੇ ਤੇ ਪਹੁੰਚ ਚੁੱਕੇ ਨੇ ਪੁਲਿਸ ਦਾ ਕਹਿਣਾ ਹੈ ਕਿ ਹੁਣ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਤਮਾਕਾ ਕਿਸ ਚੀਜ਼ ਦੇ ਨਾਲ ਹੋਇਆ ਹੈ ਫੋਰੈਂਸਿਕ ਟੀਮ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਹੈ ਅਤੇ ਘਟਨਾ ਤੋਂ ਬਾਅਦ ਡੀਸੈਂਟ ਅਵੇਨਿਊ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸੁਰੱਖਿਆ ਕੜੀ ਕਰ ਦਿੱਤੀ ਗਈ ਹੈ ਦੱਸਿਆ ਕਿ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਆਸ-ਪਾਸ ਲੱਗੇ ਸਿਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਜਲਦ ਹੀ ਸੁਲਝਾ ਲਿਆ ਜਾਵੇਗਾ ਕਹਿ ਰਹੇ ਉਹਨੇ ਇੱਥੇ ਬਲਾਸਟ ਹੋਇਆ ਕੀ ਗੱਲ ਆਵਾਜ਼ ਆਈ ਹੈ ਸੁਣ ਕੇ ਅਸੀਂ ਆਏ ਹਾਂ ਜਦ ਕੀ ਕਹਿ ਰਹੇ ਇੱਥੇ ਜ਼ਰੇ ਵੀ ਇੱਥੇ ਬੰਦੇ ਕੋਲ ਬੰਮ ਸੀ ਉਹ ਬਲਾਸਟ ਹੋਇਆ ਵਾ ਨਹੀਂ ਜਿਹੜੇ ਬੰਦੇ ਦੇ ਹੱਥ ਫਟਿਆ ਉਹ ਉਹ ਬੰਦੇ ਕੋਲ ਸੀ ਹਾਂ ਕੀ ਲੱਗਦਾ ਕਿਹੜੀ ਜਗ੍ਹਾ ਹੈ ਇਹਨ ਇਸ਼ਾਰਾ ਰੋੜਿਆ ਜੀ ਬਾਗਾਂ ਦੇ ਕੋਲ ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕਿ ਪਤਾ ਵੀ ਕਿਹੜੀ ਮਨਸ਼ਾ ਨਾਲ ਆਇਆ ਸੀ ਉਹ ਇਹਦੇ ਕਿਸੇ ਨੂੰ ਨਹੀਂ ਪਤਾ ਜਦੋਂ ਬਲਾਸਟ ਹੋਇਆ ਸਾਰੇ ਭੱਜ ਕੇ ਆਏ ਦੇਖਿਆ ਤੇ ਉਹ ਆਗੂ ਕਿ ਲੱਗੀ ਹੋਈ ਹੈ ਤੁਹਾਡੇ ਸਾਹਮਣੇ ਦੇਖੋ ਅਸੀਂ ਐਂਬੂਲੈਂਸ ਚ ਲੱਤਦਾ ਦੇਖਿਆ ਉਹਨੂੰ ਲੱਤ ਲੁੱਟਾ ਉੱਡ ਗਿਆ ਸੀ ਉਹਦੀਆਂ ਬਾਹਾਂ ਵੀ ਹੱਲੀ ਸੀ ਲੱਤਾਂ ਵੀ ਉੱਡ ਗਿਆ ਸੀ ਉਹਦੀਆਂ ਲੱਗਦਾ ਇਹ ਇੱਥੇ ਬਿਲਕੁਲ ਵੱਡਾ ਕਿੰਨੇ ਕਿੰਨੇ ਨੌਜਵਾਨ ਸੀਗਾ ਜਿਹਦੇ ਦੇ ਸੀਗਾ ਨਹੀਂ 35-40 ਸਾਲ ਦੀ ਉਮਰ ਲੱਗਦੀ ਉਹਦੀ ਲੱਗਦਾ ਜੀ ਵੱਡਾ ਹਾਦਸਾ ਟੱਲਿਆ ਬਿਲਕੁਲ ਜੀ ਬਿਲਕੁਲ ਹਾਦਸਾ ਹੋਣ ਤੋਂ ਟੱਲਿਆ ਕੀ ਪਤਾ ਕਿ ਬੋਲੇਗੇ ਕਿ ਨਹੀਂ ਦੱਸਿਆ ਮੈਂ ਇੱਥੇ ਆਇਆ ਬੰਦੀ ਦਾ ਨੱਤਾਂ ਦੇ ਬਾਵਾ ਤੇ ਛੱਟ ਲੱਗੀ ਆ ਕੋਈ ਕਲੀਅਰ ਨਹੀਂ ਹੋਇਆ ਕੋਈ ਬਲਾਸਟ ਹੋਇਆ ਕੀ ਹੋਇਆ ਕੁਝ ਕਲੀਅਰ ਨਹੀਂ ਹੋਇਆ ਜਗਾ ਕਿਹੜੀ ਆ ਸਰ ਸਰ ਕਿਹੜੀ ਜੀਠਾ ਰੋਡ ਆ ਜੀਠਾ ਰੋਡ ਨਹੀਂ ਨਹੀਂ ਜੀਠਾ ਰੋਡ ਤੇ ਹੈਗੀ ਬਾਈਪਾਸ ਪੈ ਰਿਆ ਜੀ ਸਰ ਜੀਠਾ ਰੋਡ ਬਾਈਪਾਸ ਜੀਠਾ ਰੋਡ ਬਾਈ ਆਪੋਜਿਟ ਦਿਸ਼ਾ ਰਾਂ ਨੀ ਉਪਨਗਰ ਕੋਈ ਪਤਾ ਲੱਗਾ ਕੋਈ ਬਲਾਸਟ ਹੋਇਆ ਇੱਥੇ ਨਹੀਂ ਬਲਾਸਟ ਵਾਲੀ ਕੋਈ ਗੱਲ ਲੱਗੀ ਨਹੀਂ ਬਲਾਸਟ ਵਾਲੀ ਗੱਲ ਹੁੰਦੀ ਕੋਈ ਕੈਂਕਰ ਹੁੰਦੀ ਕੋਈ ਚੀਜ਼ ਹੁੰਦੀ ਐ ਅਜਿਹੀ ਗੱਲ ਲੱਗੀ ਨਹੀਂ ਕੋਈ ਕਹਿੰਦੇ ਪਤਾ ਲੱਗਾ ਸਾਨੂੰ ਕੋਈ ਗ੍ਰੇਨੇਡ ਬੰਦਾ ਬੰਦਾ ਚੱਕੀ ਹੋਇਆ ਬੰਦਾ ਚੱਕੀ ਹੋਇਆ ਕਿੱਥੇ ਉਹਨੂੰ ਪਹੁੰਚਾਇਆ ਗਿਆ ਬੰਦਾ ਕੋ ਨਾਨਕਾ ਹਸਪੀਟਲ ਪਹੁੰਚਾਇਆ ਸੀਨੀਅਰ ਅਧਿਕਾਰੀ ਉਹ ਦੱਸਦਾ ਸੀਨੀਅਰ ਅਧਿਕਾਰੀ ਦੱਸਦਾ ਹਰੇ ਮੈਂ ਸਭ ਤੋਂ ਪਹਿਲੇ ਉਹਨੂੰ ਹਸਪੀਟਲ ਪਹੁੰਚਾਇਆ ਬਹੁਤ ਜੂਰੀ ਸੀ ਉਹਨੂੰ ਬਚਾਉਣਾ ਉਹਨੂੰ ਪਾਣੀ ਪੋਣੀ ਪਿਆ ਕੇ ਹਸਪੀਟਲ ਪਹੁੰਚਾ ਦਿੱਤਾ ਆ ਫਸਟ ਐਡ ਵਾਸਤੇ ਗੱਡੀ ਆ ਗਈ ਸੀ ਉਸ ਲਈ ਉਹਨੂੰ ਭੇਜ ਦਿੱਤਾ ਸਰ ਤੁਹਾਡਾ ਕੀ ਨਾਮ ਹੈ ਬਟ ਗਰੇਡ ਮੈਂ ਚੌਕੀ ਇੰਚਾਰਜ ਬਲਕ ਲਾਂਚ ਜਗਿੰਦਰ ਸਿੰਘ ਮੇਰਾ ਨਾਮ ਹੈ ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਿਆ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੇ ਸਥਿਤ ਡੀ ਸੈਂਟ ਅਵੈਨਿਊ ਕਲੋਨੀ ਦੇ ਬਾਹਰ ਧਮਾਕਾ ਹੋਇਆ ਹੈ ਇਸ ਧਮਾਕੇ ਦੇ ਵਿੱਚ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ ਤੇ ਧਮਾਕੇ ਦੀ ਖਬਰ ਮਿਲਦੇ ਹੀ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ ਪੁਲਿਸ ਦੀ ਟੀਮ ਤੁਰੰਤ ਮੌਕੇ ਤੇ ਪਹੁੰਚ ਚੁੱਕੀ ਹੈ ਚਸ਼ਮਦੀਦਾ ਦੇ ਅਨੁਸਾਰ ਧਮਾਕਾ ਅਚਾਨਕ ਹੋਇਆ ਅਤੇ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀ ਜਦੋਂ ਲੋਕ ਮੌਕੇ ਤੇ ਪਹੁੰਚੇ ਤਾਂ ਇੱਕ ਵਿਅਕਤੀ ਇਸ ਧਮਾਕੇ ਦੇ ਵਿੱਚ ਕਾਫੀ ਜ਼ਖਮੀ ਹੋ ਗਿਆ ਸੀ ਘਟਨਾ ਦੇ ਵਿੱਚ ਜ਼ਖਮੀ ਸਿਰ ਨੂੰ ਤੁਰੰਤ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਸਿਹਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਖਾਨਾ ਸਦਰ ਦੀ ਪੁਲਿਸ ਟੀਮ ਅਤੇ ਬੰਬ ਨਿਰੋਧਕ ਦਸਤਾ ਮੌਕੇ ਤੇ ਪਹੁੰਚ ਚੁੱਕੇ ਨੇ ਪੁਲਿਸ ਦਾ ਕਹਿਣਾ ਹੈ ਕਿ ਹੁਣ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਸਮਾਕਾ ਕਿਸ ਚੀਜ਼ ਦੇ ਨਾਲ ਹੋਇਆ ਹੈ ਫੋਰੈਂਸਿਕ ਟੀਮ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਹੈ ਅਤੇ ਘਟਨਾ ਤੋਂ ਬਾਅਦ ਡੀਸੈਂਟ ਅਵੇਨਿਊ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸੁਰੱਖਿਆ ਕੜੀ ਕਰ ਦਿੱਤੀ ਗਈ ਹੈ ਦੱਸਿਆ ਗਿਆ ਕਿ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਆਸ-ਪਾਸ ਲੱਗੇ ਸੀ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਜਲਦ ਹੀ ਸੁਲਝਾ ਲਿਆ ਜਾਵੇਗਾ ਕਹਿ ਰਹੇ ਉਹਨੇ ਇੱਥੇ ਬਲਾਸਟ ਹੋਇਆ ਕੀ ਗੱਲ ਆਵਾਜ਼ ਆਈ ਹੈ ਸੁਣ ਕੇ ਅਸੀਂ ਆਏ ਹਾਂ ਜਦ ਕੀ ਕਹਿ ਰਹੇ ਇੱਥੇ ਜ਼ਰੇ ਵੀ ਇੱਥੇ ਬੰਦੇ ਕੋਲ ਬੰਬ ਸੀ ਉਹ ਬਲਾਸਟ ਹੋਇਆ ਵਾ ਨਹੀਂ ਜਿਹੜੇ ਬੰਦੇ ਦੇ ਹੱਥ ਚ ਪਟਿਆ ਉਹ ਉਹ ਬੰਦੇ ਕੋਲ ਸੀ ਹਾਂ ਕੀ ਲੱਗਦਾ ਕਿਹੜੀ ਜਗ੍ਹਾ ਹੈ ਐਨ ਇਸ਼ਾਰਾ ਰੋੜਿਆ ਜੀ ਬਾਗਾਂ ਦੇ ਕੋਲ ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕੀ ਪਤਾ ਵੀ ਕਿਹੜੀ ਮੰਚਨ ਆਇਆ ਸੀ ਉਹ ਇਹਦੇ ਕਿਸੇ ਨੂੰ ਨਹੀਂ ਪਤਾ ਜਦੋਂ ਬਲਾਸਟ ਹੋਇਆ ਸਾਰੇ ਭੱਜ ਕੇ ਆਏ ਦੇਖਿਆ ਤੇ ਉਹ ਆਗੂ ਕਿ ਲੱਗੀ ਹੋਈ ਆ ਤੁਹਾਡੇ ਸਾਹਮਣੇ ਦੇਖੋ ਅਸੀਂ ਐਂਬੂਲੈਂਸ ਚ ਲੱਗਾ ਦਾ ਦੇਖਿਆ ਉਹਨੂੰ ਲੱਤਾ ਲੁੱਤਾ ਉੱਡ ਗਿਆ ਸੀ ਉਹਦੀਆਂ ਬਾਹਾਂ ਵੀ ਹੱਲੀ ਸੀ ਲੱਤਾ ਵੀ ਉੱਡ ਗਿਆ ਸੀ ਉਹਦੀ ਨਹੀਂ ਇੱਥੇ ਬਿਲਕੁਲ ਵੱਡਾ ਕਿੰਨੇ ਕੰਨ ਨੌਜਵਾਨ ਸੀਗਾ ਜਿਹਦੇ ਦੇ ਸੀਗਾ ਨਹੀਂ 35-40 ਸਾਲ ਦੀ ਉਮਰ ਲੱਗਦੀ ਉਹਦੀ ਲੱਗਦਾ ਸੀ ਵੱਡਾ ਹਾਥਾ ਟੱਲਿਆ ਬਿਲਕੁਲ ਜੀ ਬਿਲਕੁਲ ਹਾਦਸਾ ਹੋਣ ਤੋਂ ਟੱਲਿਆ ਕੀ ਪਤਾ ਕਿਹੜੇ ਮਨੁੱਖਾਂ ਨਾਲ ਆਇਆ ਸੀ ਕੋਈ ਪਤਾ ਨਹੀਂ ਸੀ ਉਹ ਠੀਕ ਬਲੈਕਨ ਨੇ ਦੱਸਿਆ ਮੈਂ ਇੱਥੇ ਆਇਆ ਬੰਦੇ ਦਾ ਲੱਤਾਂ ਤੇ ਬਾਹਾਂ ਤੇ ਸੱਟ ਲੱਗੀ ਆ ਕੋਈ ਕਲੀਅਰ ਨਹੀਂ ਹੋਇਆ ਕੋਈ ਬਲਾਸਟ ਹੋਇਆ ਕੀ ਹੋਇਆ ਕੁਝ ਕਲੀਅਰ ਨਹੀਂ ਹੋਇਆ ਜਗ੍ਹਾ ਕਿਹੜੀ ਹੈ ਸਰ ਸਰ ਕਿਹੜੀ ਜਗ੍ਹਾ ਹੈ ਮਜੀਠਾ ਰੋਡ ਆ ਮਜੀਠਾ ਰੋਡ ਤੇ ਹੈਗੇ ਬਾਈਪਾਸ ਪੈ ਰਿਹਾ ਹੈ ਜੀਪਾ ਰੋਡ ਬਾਈਪਾਸ ਮਜੀਠਾ ਰੋਡ ਬਾਈ ਆਪੋਜਿਟ ਸ਼ਹਿਰਾ ਨੀ ਉਪਨਗਰ ਕੋਈ ਪਤਾ ਲੱਗਾ ਕੋਈ ਬਲਾਸਟ ਹੋਇਆ ਇੱਥੇ ਨਹੀਂ ਬਲਾਸਟ ਵਾਲੀ ਕੋਈ ਗੱਲ ਲੱਗੀ ਨਹੀਂ ਬਲਾਸਟ ਵਾਲੀ ਗੱਲ ਹੁੰਦੀ ਕੋਈ ਕੈਂਕਰ ਹੁੰਦੀ ਕੋਈ ਚੀਜ਼ ਹੁੰਦੀ ਹੈ ਅਜਿਹੀ ਗੱਲ ਲੱਗੀ ਨਹੀਂ ਕੋਈ ਕਹਿੰਦੇ ਪਤਾ ਲੱਗਾ ਸਾਨੂੰ ਕੋਈ ਗ੍ਰੇਨੇਡ ਫਟਿਆ ਨਹੀਂ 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 ਇਹੋ ਜੀ ਕੋਈ ਗੱਲ ਨਹੀਂ ਪੱਤੀ ਵਾਲਾ ਖੰਭਾ ਵੀ ਆ ਖੰਭਾ ਵੀ ਆ ਬੰਦਾ ਬੰਦਾ ਚੱ ਸਿਨੀਅਰ ਅਧਿਕਾਰੀ ਉਹ ਦੱਸਦਾ ਸਿਨੀਅਰ ਅਧਿਕਾਰੀ ਉਹ ਦੱਸਦਾ ਹਰੇ ਮੈਂ ਸਭ ਤੋਂ ਪਹਿਲੇ ਉਹਨੂੰ ਹਸਪੀਟਲ ਪਹੁੰਚਾਇਆ ਬਹੁਤ ਜੂਰੀ ਸੀ ਉਹਨੂੰ ਬਚਾਉਣਾ ਉਹਨੂੰ ਪਾਣੀ ਪੁਣੀ ਪਿਆ ਕੇ ਹਸਪੀਟਲ ਪਹੁੰਚਾ ਦਿੱਤਾ ਗਿਆ ਫਸਟ ਐਡ ਵਾਸਤੇ ਗੱਡੀ ਆ ਗਈ ਸੋਸ ਲਈ ਉਹਨੂੰ ਭੇਜ ਦਿੱਤਾ ਸਰ ਤੁਹਾਡਾ ਕੀ ਨਾਮ ਹੈ ਗ੍ਰੇਟ ਮੈਂ ਚੌਕੀਨ ਚਾਜ ਬਲਕ ਲਾਂਚ ਗਿੰਦਰ ਸਿੰਘ ਮੇਰਾ ਨਾਮ ਹੈ ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਿਆ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੇ ਸਥਿਤ ਡੀ ਸੈਂਟ ਅਵੈਨਿਊ ਕਲੋਨੀ ਦੇ ਬਾਹਰ ਧਮਾਕਾ ਹੋਇਆ ਹੈ ਇਸ ਧਮਾਕੇ ਦੇ ਵਿੱਚ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ ਅਤੇ ਧਮਾਕੇ ਦੀ ਖਬਰ ਮਿਲਦੇ ਹੀ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ ਪੁਲਿਸ ਦੀ ਟੀਮ ਤੁਰੰਤ ਮੌਕੇ ਤੇ ਪਹੁੰਚ ਚੁੱਕੀ ਹੈ ਚਸ਼ਮਦੀਦਾ ਦੇ ਅਨੁਸਾਰ ਧਮਾਕਾ ਅਚਾਨਕ ਹੋਇਆ ਅਤੇ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀ ਜਦੋਂ ਲੋਕ ਮੌਕੇ ਤੇ ਪਹੁੰਚੇ ਤਾਂ ਇੱਕ ਵਿਅਕਤੀ ਇਸ ਧਮਾਕੇ ਦੇ ਵਿੱਚ ਕਾਫੀ ਜ਼ਖਮੀ ਹੋ ਗਿਆ ਸੀ ਘਟਨਾ ਦੇ ਵਿੱਚ ਜ਼ਖਮੀ ਤੈਨੂੰ ਤੁਰੰਤ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਸਿਹਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਖਾਨਾ ਸਦਰ ਦੀ ਪੁਲਿਸ ਟੀਮ ਅਤੇ ਬੰਬ ਨਿਰੋਧਕ ਦਸਤਾ ਮੌਕੇ ਤੇ ਪਹੁੰਚ ਚੁੱਕੇ ਨੇ ਪੁਲਿਸ ਦਾ ਕਹਿਣਾ ਹੈ ਕਿ ਹੁਣ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਤਮਾਕਾ ਕਿਸ ਚੀਜ਼ ਦੇ ਨਾਲ ਹੋਇਆ ਹੈ ਫੋਰੈਂਸਿਕ ਟੀਮ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਹੈ ਅਤੇ ਘਟਨਾ ਤੋਂ ਬਾਅਦ ਡੀਸੈਂਟ ਅਵੇਨਿਊ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸੁਰੱਖਿਆ ਕੜੀ ਕਰ ਦਿੱਤੀ ਗਈ ਹੈ ਦੱਸਿਆ ਗਿਆ ਕਿ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਆਸ-ਪਾਸ ਲੱਗੇ ਸੀ ਸੀਟੀਵੀ ਕੈਮਰੇ ਵੀ ਖੰਗਾਲਨੇ ਜਾ ਰਹੇ ਨੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਜਲਦ ਹੀ ਸੁਲਝਾ ਲਿਆ ਜਾਵੇਗਾ ਕਹਿ ਰਹੇ ਉਹਨੇ ਇੱਥੇ ਬਲਾਸਟ ਹੋਇਆ ਕੀ ਗੱਲ ਆਵਾਜ਼ ਆਈ ਹੈ ਸੁਣ ਕੇ ਅਸੀਂ ਆਏ ਹਾਂ ਜਦ ਕੀ ਕਹਿ ਰਹੇ ਇੱਥੇ ਸਰੇਪੀ ਇੱਥੇ ਬੰਦੇ ਕੋਲ ਬੰਬ ਸੀ ਉਹ ਬਲਾਸਟ ਹੋਇਆ ਵਾ ਨਹੀਂ ਜਿਹੜੇ ਬੰਦੇ ਦੇ ਹੱਥ ਚ ਫਟਿਆ ਉਹ ਉਹ ਬੰਦੇ ਕੋਲ ਸੀ ਹਾਂ ਕੀ ਲੱਗਦਾ ਕਿਹੜੀ ਜਗ੍ਹਾ ਹੈ ਇਹਨਾਂ ਇਸ਼ਾਰਾ ਰੋੜਿਆ ਜੀ ਬਾਗਾਂ ਦੇ ਕੋਲ ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕਿ ਪਤਾ ਵੀ ਕਿਹੜੀ ਮੰਚਨ ਆ ਲਿਆ ਸੀ ਉਹ ਇਹਦੇ ਕਿਸੇ ਨੂੰ ਨਹੀਂ ਪਤਾ ਜਦੋਂ ਬਲਾਸਟ ਹੋਇਆ ਸਾਰੇ ਭੱਜ ਕੇ ਆਏ ਦੇਖਿਆ ਤੇ ਉਹ ਆਗੂ ਕਿ ਲੱਗੀ ਹੋਈ ਆ ਤੁਹਾਡੇ ਸਾਹਮਣੇ ਦੇਖੋ ਅਸੀਂ ਐਂਬੂਲੈਂਸ ਚ ਲੱਤਾਂ ਦਾ ਦੇਖਿਆ ਉਹਨੂੰ ਲੱਤਾਂ ਲੁੱਟਾ ਉੱਡ ਗਿਆ ਸੀ ਉਹਦੀਆਂ ਬਾਹਾਂ ਵੀ ਹੱਲੀ ਸੀ ਲੱਤਾਂ ਵੀ ਉੱਡ ਗਿਆ ਸੀ ਉਹਦੀ ਲੱਗਦਾ ਇੱਥੇ ਬਿਲਕੁਲ ਵੱਡਾ ਕਿੰਨੇ ਕੰਦਰ ਨੌਜਵਾਨ ਸੀਗਾ ਜਿਹਦੇ ਦੇ ਸੀਗਾ ਨਹੀਂ 35-40 ਸਾਲ ਦੀ ਉਮਰ ਲੱਗਦੀ ਏ ਉਹਦੀ ਲੱਗਦਾ ਜੀ ਵੱਡਾ ਹਾਥਾ ਟੱਲਿਆ ਬਿਲਕੁਲ ਜੀ ਬਿਲਕੁਲ ਹਾਥਾ ਟੁੱਟ ਰਿਹਾ ਕੀ ਪਤਾ ਕਿਹੜੇ ਮੁੰਸ਼ਾ ਨਾਲ ਆਇਆ ਸੀ ਕੋਈ ਪਤਾ ਵੀ ਨਹੀਂ ਸੀ ਉਹ ਬੋਲੇ ਕਿ ਨੇ ਦੱਸਿਆ ਮੈਂ ਇੱਥੇ ਆਇਆ ਬੰਦੇ ਦਾ ਲੱਤਾਂ ਤੇ ਬਾਹਾਂ ਤੇ ਸੱਟ ਲੱਗੀ ਆ ਕੋਈ ਕਲੀਅਰ ਨਹੀਂ ਹੋਇਆ ਕੋਈ ਬਲਾਸਟ ਹੋਇਆ ਕੀ ਹੋਇਆ ਕੁਝ ਕਲੀਅਰ ਨਹੀਂ ਹੋਇਆ ਜਗ੍ਹਾ ਕਿਹੜੀ ਹੈ ਸਰ ਸਰ ਕਿਹੜੀ ਜਗ੍ਹਾ ਹੈ ਮਜੀਠਾ ਰੋਡ ਆ ਮਜੀਠਾ ਰੋਡ ਤੇ ਹੈਗੇ ਬਾਈਪਾਸ ਪੈ ਰਿਹਾ ਹੈ ਜੀ ਸਾਹਿਬ ਰੋਡ ਬਾਈਪਾਸ ਮਜੀਠਾ ਰੋਡ ਬਾਈ ਆਪੋਜਿਟ ਸ਼ਹਿਰਾ ਨੀ ਉਰੂਪਨਗਰ ਕੋਈ ਪਤਾ ਲੱਗਾ ਕੋਈ ਬਲਾਸਟ ਹੋਇਆ ਇੱਥੇ ਨਹੀਂ ਬਲਾਸਟ ਵਾਲੀ ਕੋਈ ਗੱਲ ਲੱਗੀ ਨਹੀਂ ਬਲਾਸਟ ਵਾਲੀ ਗੱਲ ਹੁੰਦੀ ਕੋਈ ਕੈਂਕਰ ਹੁੰਦੀ ਕੋਈ ਚੀਜ਼ ਹੁੰਦੀ ਹੈ ਜੀ ਗੱਲ ਲੱਗੀ ਨਹੀਂ ਕੋਈ ਕਹਿੰਦੇ ਪਤਾ ਲੱਗਾ ਸਾਨੂੰ ਕੋਈ ਗ੍ਰੇਨੇਡ ਫਟ ਨੋ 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 ਨਾ ਹਾਜੀ ਕੋਈ ਗੱਲ ਨਹੀਂ ਪੱਤੀ ਵਾਲਾ ਖੰਭਾ ਵੀ ਆ ਖੰਭਾ ਵੀ ਆ ਬੰਦਾ ਬੰ ਸਿਨੇਰ ਦਿਖਾਇਆ ਉਹ ਸਰਦਾਰ ਸਿਨੇਰ ਦਿਖਾਇਆ ਮੈਂ ਸਭ ਤੋਂ ਪਹਿਲਾਂ ਉਹਨੂੰ ਹਸਪੀਟਲ ਪਹੁੰਚਾਇਆ ਬਹੁਤ ਜ਼ਰੂਰੀ ਥਣ ਉਸ ਨੂੰ ਬਚਾਉਣਾ ਉਹਨੂੰ ਪਾਣੀ ਪੋਣੀ ਪਿਆ ਕੇ ਹਸਪੀਟਲ ਪਹੁੰਚਾ ਦਿੱਤਾ ਗਿਆ ਫਸਟ ਐਡ ਵਾਸਤੇ ਗੱਡੀ ਆ ਗਈ ਸਸਲੇ ਉਹਨੂੰ ਭੇਜ ਦਿੱਤਾ ਸਰ ਤੁਹਾਡਾ ਕੀ ਨਾਮ ਹੈ ਮੈਂ ਚੌਕੀਨ ਚਾਜ ਬਲਕ ਲਾਂਚ ਜਿੰਦਰ ਸਿੰਘ ਮੇਰਾ ਨਾਮ ਹੈ